ਮਿਸਟਰ ਨੇ ਸਾਨੂੰ ਇਹ ਬਿਆਨ ਦਿੱਤਾ ਕਿ 8000 ਕਿਲੋਮੀਟਰ ਇੰਟਰਨਲ ਡਰੇਨਸ ਪੰਜਾਬ ਦੀਆਂ ਸਾਰੀਆਂ ਮਸ਼ੀਨਾਂ ਨੇ ਸਾਫ਼ ਕੀਤੀਆਂ ਤੇ 74 ਜਗ੍ਹਾ ਤੋਂ ਬੰਨ੍ਹ ਅਸੀਂ ਮਜ਼ਬੂਤ ਕੀਤੇ ਆ ਤੁਸੀਂ ਵੇਖੋ ਇੱਥੇ ਕੋਈ ਸਾਰੇ ਹੀ ਪਿੰਡ ਦੇ ਲੋਕਾਂ ਨੇ ਆਪਣੇ ਕੋਗਰਾਈ ਜੇਬ ਚੋਂ ਪਾ ਕੇ ਇੱਥੇ ਕੰਮ ਕਰ ਰਹੇ ਨੇ ਪਿਛਲੇ ਸਾਲ ਵੀ ਸੇਮ ਸਿਚੁਏਸ਼ਨ ਹੋਈ ਮੈਂ ਆਇਆ ਤੇ ਬੰਦੇ ਪਹੁੰਚੇ ਜੀ ਹੁਣ ਜਦੋਂ ਪਤਾ ਲੱਗਾ ਮੈਂ ਆਣਾ ਕਿਉਂਕਿ ਮੇਰਾ ਐਡਵਾਂਸ ਸਿਕਿਉਰਿਟੀ ਦਾ ਆ ਜਾਂਦਾ ਗਵਰਨਮੈਂਟ ਨੂੰਤਲਾ ਹੁਣ ਆ ਬੋਰੇ ਲੈ ਕੇ ਕੋਈ ਵਿਭਾਗ ਦੇ ਬੰਦੇ ਆਏ ਨੇ ਚੈੱਕ ਕਰ ਲੈਣਾ ਬਿਕੋਸ ਇਨਸਟਰਕਸ਼ਨਸ ਤੇ ਇਹੋ ਇਹਨਾਂ ਨੂੰ ਇਪਣਾ ਕਿ ਲਗਾਤਾਰ ਬੰਦੇ ਉੱਪਰ ਸਰਵੇਲੈਂਸ ਰੱਖਣੀ ਜਿੰਨਾ ਵੀ ਕਮੀ ਪੇਸ਼ੀ ਹੈ ਲਾ ਲਾ ਮੈਂ ਮੈਂ ਤੁਹਾਨੂੰ ਫੋਟੋਆਂ ਘੱਲਣਾ ਜੀ ਮੌਕੇ ਦੀਆਂ ਐਂਡ ਕੋਈ ਬੰਦਾ ਤੁਸੀਂ ਵੇਖੋ ਅਫਸੋਸ ਦੀ ਗੱਲ ਕੀ ਹੈ ਪਿਛਲੇ ਸਾਲ ਵੀ ਇੱਥੋਂ ਹੀ ਬੰਦ ਟੁੱਟਿਆ ਜੀ ਐਂਡ ਵਾਰਨਿੰਗ ਦੇਣ ਦੇ ਮੈਨ ਜਦੋਂ ਅਸੈਂਬਲੀ ਸਵਾਲ ਕੀਤਾ ਕਿ ਜੀ ਪਿਛਲੇ ਸਾਲ ਸਾਰਾ ਪੰਜਾਬ ਡੁੱਬ ਗਿਆ ਸੀ ਗੋਇਲ ਸਾਹਿਬ ਐਤਕੀ ਕੋਈ ਤਿਆਰੀ ਹੈ ਆ ਗੱਲ ਨੂੰ ਨਾ ਮੈਨੂੰ ਕਹੀ ਜੀ ਅਸੀਂ 250 ਕਰੋੜ ਰੁਪਇਆ ਖਰਚਿਆ ਬਾਜੋ ਸਾਹਿਬ ਐਤ ਕਿ ਬਿਲਕੁਲ ਕਿਤੇ ਕੋਈ ਪ੍ਰੋਬਲਮ ਨਹੀਂ ਆਦੀ ਆ ਫਿਰ ਵੀ ਕੋਈ ਹਾਲੇ ਨਹੀਂ ਤੁਸੀਂ ਦੇ ਪਾਰ ਤੇ ਪਿੰਡ ਤੇ ਸਾਰੇ ਵਿਚਾਰੇ ਡੋਬੀ ਗਏ ਨੇ ਜੀ ਪਿੰਡ मींस ਉੱਥੇ ਵਸੋਂ ਘਾਟੇ ਜ਼ਮੀਨਾਂ ਸਾਰਿਆਂ ਦੀਆਂ ਫਸਲਾਂ ਹੈ ਨੇ ਜੀ ਜ਼ਮੀਨਾਂ ਜ਼ਮੀਨਾਂ ਉੱਥੇ ਹੈ ਨੇ ਇੱਥੇ ਸਾਡੀ ਲਕਲੀ ਇੱਕੋ ਗੱਲ ਦਾ ਸਾਡਾ ਬਚਾਏ ਕੇ ਬਹੁਤੇ ਉੱਥੇ ਡੇਰਾ ਇਕੱਤਾ ਆਕਾਰ ਤੇ ਹੈ ਹਾਂਜੀ ਬੇਸਿਕ ਪਿੰਡ ਹੈ ਆਬਾਦੀ ਸਾਡੀ ਤੁਸੀਂ ਦੇ ਅੰਦਰ ਹੈ ਜੀ ਤੋ ਇਹ ਇਹਦਾ ਹੁਣ ਕੋਈ ਨਾ ਕੁਝ ਕਾਈਂਡਲੀ ਕਰੋ ਜੀ ਉਹ ਗਰੀਬ ਆਦਮੀ ਚਲੋ ਅਸੀਂ ਵੀ ਆਪਣੀ ਜੇਬ ਚੋਂ ਜੋ ਮਦਦ ਹੋ ਸਕਦਾ ਮੈਂ ਤੇ ਕਰਨੀ ਕਰਨੀ ਹੈ ਮੇਰੀ ਹਾਂਜੀ ਸਰ ਸਾਹਿਬ ਬਿਲਕੁਲ ਵਧੀਆ ਹੈ ਤਾਂ ਮੈਂ ਸਰ ਇਮੀਡੀਏਟਲੀ ਟੀਮ ਐਥੋਂ ਜਿਹੜੀ ਇਰੀਗੇਸ਼ਨ ਦੀ ਹੈਗੀ ਹੈ ਜਿਨ੍ਹਾਂ ਦੀ ਡਿਊਟੀ ਹੈਗੀ ਉਹਨਾਂ ਨੂੰ ਐਂਡ ਮੇਰੀ ਜੀ ਸਾਹਿਬ ਇੱਕ ਰਿਕਵੈਸਟ ਹੈ ਕੋਈ ਸੀਨੀਅਰ ਬੰਦਾ ਵੇਖੋ ਐਸ ਟੀ ਓ ਨਾਲ ਗੱਲ ਸਾਡੇ ਇੱਕ ਸਾਥੀ ਨੇ ਇਸ ਦਾ ਸ਼ਾਮ ਸਿੰਘ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕੀਤੀ ਕਹਿੰਦਾ ਜੀ ਮੈਂ ਬੱਦੇ ਕੱਲੇ ਲੇਬਰ ਦੇ ਬੰਦੇ ਆ ਜਾ ਕੇ ਬੋਰੀਆਂ ਭਰ ਰਹੇ ਨੇ ਉਹ ਵੀ ਅੱਜ ਆਏ ਨੇ ਨੌਇੰਗ ਫੁਲੀ ਵੈਲਕਮ ਹੈ ਆਣਾ ਜੀ ਬਸ ਆਹੀ ਕੰਮ ਕਰਦੇ ਪਤਾ ਨਹੀਂ ਹੋਰ ਦੱਸੋ ਇਹ ਤੇ ਕੀ ਕਰੀਏ ਇਸ ਕਰਕੇ ਮੈਂ ਸਰ ਰਿਐਕਸ਼ਨ ਨੂੰ ਆਪ ਕਰਨਾ ਚਾਹੀਦਾ ਅੱਛਾ ਦੂਜੀ ਤੁਹਾਨੂੰ ਇੱਕ ਮੈਂ ਰਿਪੋਰਟ ਕਰਨੀ ਸੀ April ਦੇ ਵਿੱਚ ਮਸ਼ੀਨਾਂ ਆਈਆਂ ਨੇ ਡਰੇਨਾ ਦੀ ਸਫਾਈ ਵਾਸਤੇ ਨੀਵੀ ਫੋਟੋ ਖਿੱਚ ਕੇ ਵਾਪਸ ਤੁਰ ਗਈ ਮੈਂ ਇਮਾਨਦਾਰੀ ਨਾਲ ਚਾਹੁੰਦਾ ਵੇਖੋ ਲੋਕਾਂ ਦਾ ਪੈਸਾ ਖਰਚ ਹੋਇਆ ਜੀ ਇਹ ਕਾਈਂਡਲੀ ਇਹਦੀ ਇਨਵੈਸਟੀਗੇਸ਼ਨ ਕਰਾਈ ਜੇ ਕਿ ਡਰੇਨਾ ਖੜੀਆਂ ਸਾਫ਼ ਕੀਤੀਆਂ ਆਓ ਤੁਸੀਂ ਟਾਈਮ ਕੱਢੋ ਮੈਂ ਤੇ ਤੁਸੀਂ ਇਕੱਠੇ ਚੱਲਿਆ ਸਾਰੇ ਏਰੀਆ ਦੀਆਂ ਇਹਦੇ ਮੌਇਨਾ ਕਰੀਏ ਡਰੇਨਾਂ ਦਾ ਇਹਨਾਂ ਤੇ ਕੋਈ ਸਾਫੀ ਨਹੀਂ ਕੀਤੀ ਸੀ ਇਹਨਾਂ ਨੇ ਠੀਕ ਹੈ ਜੀ ਇਹ ਪਲੀਜ਼ ਜੀ ਸਭ ਤੁਸੀਂ ਬੜੇ ਅੱਛੇ ਅਫਸਰ ਹੋ ਮੈਂ ਚਾਹਾਂਗਾ ਕਿ ਤੁਸੀਂ ਪ੍ਰੋਐਕਟਿਵ ਰੋਲ ਕਰੋ ਜੀ ਹਰ ਵਾਰ ਕਿਸਾਨ ਡੁੱਬਦਾ ਜੀ ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ ਕਮਾਦ ਖੜੇ ਨੇ ਝੋਨੇ ਤੇ ਚਲੋ ਘਟ ਸਾਡੇ ਉਰਲੇ ਹੱਥ ਲਾਂਦੇ ਨੇ ਪਰਲੇ ਬਾਦ ਤੇ ਜ਼ਿਆਦਾ ਕਮਾਦ ਤੇ ਪਪੂਲਰ ਲੱਗਾ ਹੈ ਬਹੁਤ ਭਾਰੀ ਨੁਕਸਾਨ ਹੋਣਾ 2-2 3-3 ਹਫ਼ਤੇ ਆ ਪਾਣੀ ਖਲੋਤਾ ਰਹਿਣਾ ਆ ਹੁਣ ਰਾਤ ਦਾ ਪਾਣੀ 2 ਫੁੱਟ ਨੀਵਾ ਹੋਇਆ ਜੀ ਇਹਦਾ ਕੋਈ ਰੀਜ਼ਨ ਕੀ ਹੈ ਜੀ ਤੁਸੀਂ ਤੇ ਆਪ ਜਾਣਦੇ ਹੋ ਸਾਰੀ ਗੱਲ ਕਿਹੜਾ ਸਰ ਇੱਥੇ ਤੁਸੀਂ ਤੇ ਹੁਣ ਪਾਣੀ 2 ਫੁੱਟ ਘਟਿਆ ਜੀ ਸਰ ਇਹ ਪਿੱਛੋਂ ਜਿਉਂ ਜਿਉਂ ਜਿਸ ਤਰ੍ਹਾਂ ਪਿੱਛੋਂ ਰਿਲੀਜ਼ਸ ਨੇ ਜੀ ਉਹ ਘਟਦੀ ਆ ਫਿਰ ਉਹਨਾਂ ਫਰਕ ਪੈਂਦਾ ਜੀ ਚੱਕੀ ਨਾਲਾ ਜੀ ਚੜ੍ਹ ਜੇ ਫਿਰ ਪਾਣੀ ਵਧ ਜਾਂਦਾ ਅੱਛਾ ਜੀ ਖੱਡਾਂ ਅਨਕੰਟਰੋਲਡ ਖੱਡਾਂ ਚ ਪਾਣੀ ਘਟ ਜੇ ਤੇ ਪਾਣੀ ਘਟ ਜਾਂਦਾ ਸਰ ਬਾਸ਼ਾ ਬੰਦ ਹੋ ਰਹੀਆਂ ਨਾ ਸਰ ਉੱਪਰ ਇਸ ਕਰਕੇ ਪਾਣੀ ਨਹੀਂ ਹੋਇਆ ਅੱਛਾ ਅੱਛਾ ਚਲੋ ਇਹਦੇ ਨਾਲ ਥੋੜੀ-ਬੋਟੀ ਰਾਹਤ ਆਈ ਪਰ ਨੁਕਸਾਨ ਕੋਈ ਇਹ ਮੈਨੂੰ ਦੱਸੋ ਕਦੋਂ ਅਸੀਂ ਇਹਨਾਂ ਦੇ ਕੋ ਗਰਦੌਰੀਆਂ ਦਾ ਕਦੋਂ ਕੀ ਕਰਨ ਦਾ ਗਵਰਨਮੈਂਟ ਪਾਣੀ ਉਤਰੇਗਾ ਸਰ ਤੇਰੀ ਇਹ ਤਾਂ ਕਦੀ ਕਰਤੌਰੀ ਕਰਦਾ ਕੀ ਮਿਸਟਰ ਸਾਹਿਬ ਨੇ ਤਾਂ ਕਿਹਾ ਸੀ ਯਾਰ ਅਸੀਂ ਰਿਲੀਫ ਪਹਿਲੇ ਕੱਲ ਦਾਂਗੇ ਗਰਦੌਰੀਆਂ ਬਾਅਦ ਹੋ ਜਾਣਗੀਆਂ ਵੇਖੋ ਕੋਈ ਨਾ ਕੁਝ ਮਾਲੀ ਮਦਦ ਦੀ ਕੋਈ ਥੋੜੀ-ਬੋਟੀ ਕਰ ਸਕਦੇ ਹਾਂ ਠੀਕ ਹੈ ਸਰ ਹਾਂਜੀ ਕਰਿਓ ਕਰਿਓ ਕੋਸ਼ਿਸ਼ ਥੈਂਕ ਯੂ ਥੈਂਕ ਯੂ ਸਾਰੇ ਇਹਦਾ ਇਦਾਂ ਬੇਹਾਨਾ ਇਹਨਾਂ মহারাজ ਮੇਰਾ ਕਰਦਾ ਬਹੁਤ ਸਹੀ ਇਹ ਯਾਨ ਸੜਕ ਤੇ ਤੁਸੀਂ ਕਿਹਦੇ ਟੁੱਟੇ ਪਾਲੇ ਦੀ ਗੱਲ ਹੈ ਕਿ ਇਹਦਾ 2 ਕਿਲੋ ਮੀਟਰ ਟੋਟਾ ਹੈ ਨਾ ਚਾਰ-ਚਾਰ ਫੋਟੋ ਚਾਹੋਵੇ ਤੇ ਥੋੜੀ ਚੜਾਈ ਕਰਕੇ ਤੇ ਪੱਥਰ ਦੀ ਚਣਾਈ ਹੋਵੇ ਹੁੰਦੀ ਦਾ ਕੋਈ ਇਹਦਾ ਕੋਈ ਹਾਲ ਨਹੀਂ ਇਹਦਾ ਜਿੰਨਾ ਜੇ ਦੇਖੋ ਪਾਣੀ ਜਿੰਨਾ ਇਧਰ ਪਾਣੀ ਹੁੰਦਾ ਨਾ ਇਹਦੇ ਨਾਲੋਂ ਇੰਨਾ ਪਾਣੀ ਬਰਾਬਰ ਇਧਰ ਹੋਏਗਾ ਥੋੜਾ ਜਿਹਾ ਬੜਾ ਪਾਣੀ ਬਰਾਬਰ ਵੀ ਦੇਖੋ ਨਗਰ ਮਾਰੀ ਜਗ੍ਹਾ ਥੋੜੀ ਸੀ ਪੂਰੀ ਸੜੀ ਸੜੀ ਉੱਪਰ ਅੰਦਰ ਜੀ ਜਗ੍ਹਾ ਪਾਣੀ ਦਾ ਇਹ ਦਲਿਆ ਨਾਲੋਂ ਵੀ ਪਾਣੀ ਬਾਦ ਇੰਨਾ ਲੱਭਦਾ ਪਿਆ ਇਹ ਫਿਰ ਕਿੱਸਾ ਇੱਥੋਂ ਟੱਪੇ ਇੱਥੋਂ ਬੈਣੀ ਅਸਾ ਥੱਲੋਂ ਵੀ ਥੱਲੋਂ ਸੇਮ ਜਾਂਦੀ ਵੀ ਹੈ ਇਹ ਆਹੀ ਇਹੋ